ਕੀ ਤੁਸੀਂ ਸੋਚਦੇ ਹੋ ਤੁਸੀਂ ਬਹੁਤ ਜ਼ਿਆਦਾ ਖੰਡ ਖਾ ਰਹੇ ਹੋ? ਤਾਂ ਆਓ ਅੱਜ ਜਾਣਦੇ ਹਾਂ ਉਹ ਕੁਝ ਆਮ ਸੰਕੇਤ ਜੋ ਇਸ ਗੱਲ ਦਾ ਪਤਾ ਲਗਾਉਣ ਵਿੱਚ ਮਦਦ ਕਰ ਸਕਦੇ ਹਨ। ਪਹਿਲਾ ਸੰਕੇਤ, ਖਾਣ ਦੀ ਹੋਰ ਲਾਲਸਾ ਹੋਣਾ। ਜੇ ਤੁਸੀਂ ਮਿੱਠਾ ਖਾਣ ਤੋਂ ਬਾਅਦ ਵੀ ਹੋਰ ਮਿੱਠੇ ਦੀ ਤਹਿ ਮਹਿਸੂਸ ਕਰਦੇ ਹੋ, ਤਾਂ ਇਹ ਦੱਸਦਾ ਹੈ ਕਿ ਤੁਸੀਂ ਆਪਣੀ ਖੁਰਾਕ ਵਿੱਚ ਬਹੁਤ ਜ਼ਿਆਦਾ ਖੰਡ ਸ਼ਾਮਿਲ ਕੀਤੀ ਹੋਈ ਹੈ। ਦੂਜਾ ਸੰਕੇਤ, ਵੱਧਦੀਆਂ ਚੁਲੜੀਆਂ। ਜ਼ਿਆਦਾ ਖੰਡ ਸਾਡੇ ਸਰੀਰ 'ਚ ਕੋਲਾਜਨ ਨੂੰ ਨੁਕਸਾਨ ਪਹੁੰਚਾਉਂਦੇ ਹਨ, ਜਿਸ ਨਾਲ ਚਮੜੀ ਤੇ ਛੇਤੀ ਚੁਲੜੀਆਂ ਪੈਣ ਲੱਗਦੀਆਂ ਹਨ। ਭਾਰ ਵਧਣਾ। ਜ਼ਿਆਦਾ ਮਠਿਆਈਆਂ 'ਚ ਖਾਲੀ ਕੈਲੋਰੀਆਂ ਹੁੰਦੀਆਂ ਹਨ, ਜੋ ਭਾਰ ਵਧਾਉਣ ਦਾ ਸਭ ਤੋਂ ਵੱਡਾ ਕਾਰਨ ਹੈ। ਅਗਲਾ ਸੰਕੇਤ ਹੈ ਦੰਦ ਦੀ ਸੜਨ ਅਤੇ ਕੈਵਿਟੀ। ਖੰਡ ਬੈਕਟੀਰੀਆ ਦੇ ਨਾਲ ਮਿਲ ਕੇ ਐਸਿਡ ਬਣਾਉਂਦਾ ਹੈ, ਜੋ ਦੰਦਾਂ ਨੂੰ ਖਰਾਬ ਕਰਦੀ ਹੈ ਤੇ ਕੈਵਿਟੀ ਪੈਦਾ ਕਰਦੀ ਹੈ। ਇਸ ਦੇ ਨਾਲ ਹੀ ਸੁੱਜੇ ਹੋਏ ਪੈਰ ਵੀ ਇੱਕ ਸੰਕੇਤ ਹੈ। ਖੰਡ ਦੇ ਅਧਿਕ ਮਾਤਰਾ ਨਾਲ ਖਪਤ ਕਰਨਾ ਸਰੀਰ ਵਿੱਚ ਇਨਫੈਕਸ਼ਨ ਨੂੰ ਵਧਾ ਸਕਦਾ ਹੈ, ਜੋ ਪੈਰਾਂ ਵਿੱਚ ਸੂਜਨ ਪੈਦਾ ਕਰ ਸਕਦੀ ਹੈ। ਅੰਤ ਵਿੱਚ ਪਾਚਨ ਦੀ ਸਮੱਸਿਆ ਵੀ ਇਸ ਗੱਲ ਦੀ ਨਿਸ਼ਾਨੀ ਹੋ ਸਕਦੀ ਹੈ। ਜ਼ਿਆਦਾ ਖੰਡ ਖਾਣ ਨਾਲ ਪੇਟ ਦੀਆਂ ਸਮੱਸਿਆਵਾਂ ਵੱਧ ਸਕਦੀਆਂ ਹਨ, ਜਿਵੇਂ ਕਿ ਗੈਸ ਜਾਂ ਕਬਜ਼। ਇਹ ਸਾਰੇ ਸੰਕੇਤ ਸਾਨੂੰ ਇਸ ਗੱਲ ਦਾ ਸੰਕੇਤ ਦਿੰਦੇ ਹਨ ਕਿ ਸਾਨੂੰ ਖੁਰਾਕ ਵਿੱਚ ਖੰਡ ਦੀ ਮਾਤਰਾ ਨੂੰ ਕਾਬੂ ਵਿੱਚ ਰੱਖਣ ਦੀ ਲੋੜ ਹੈ। ਇਸ ਤਰ੍ਹਾਂ ਦੀ ਹੋਰ ਹੈਲਥ ਟਿਪ ਲਈ ਬਣੇ ਰਹੋ Daily Health ਦੇ ਨਾਲ। ਕੀ ਤੁਸੀਂ ਸੋਚਦੇ ਹੋ ਤੁਸੀਂ ਬਹੁਤ ਜ਼ਿਆਦਾ ਖੰਡ ਖਾ ਰਹੇ ਹੋ? ਤਾਂ ਆਓ ਅੱਜ ਜਾਣਦੇ ਹਾਂ ਉਹ ਕੁਝ ਆਮ ਸੰਕੇਤ ਜੋ ਇਸ ਗੱਲ ਦਾ ਪਤਾ ਲਗਾਉਣ ਵਿੱਚ ਮਦਦ ਕਰ ਸਕਦੇ ਹਨ। ਪਹਿਲਾ ਸੰਕੇਤ, ਖਾਣ ਦੀ ਹੋਰ ਲਾਲਸਾ ਹੋਣਾ। ਜੇ ਤੁਸੀਂ ਮਿੱਠਾ ਖਾਣ ਤੋਂ ਬਾਅਦ ਵੀ ਹੋਰ ਮਿੱਠੇ ਦੀ ਤਹਿ ਮਹਿਸੂਸ ਕਰਦੇ ਹੋ, ਤਾਂ ਇਹ ਦੱਸਦਾ ਹੈ ਕਿ ਤੁਸੀਂ ਆਪਣੀ ਖੁਰਾਕ ਵਿੱਚ ਬਹੁਤ ਜ਼ਿਆਦਾ ਖੰਡ ਸ਼ਾਮਿਲ ਕੀਤੀ ਹੋਈ ਹੈ। ਦੂਜਾ ਸੰਕੇਤ, ਵੱਧਦੀਆਂ ਚੁਲੜੀਆਂ। ਜ਼ਿਆਦਾ ਖੰਡ ਸਾਡੇ ਸਰੀਰ 'ਚ ਕੋਲਾਜਨ ਨੂੰ ਨੁਕਸਾਨ ਪਹੁੰਚਾਉਂਦੇ ਹਨ, ਜਿਸ ਨਾਲ ਚਮੜੀ ਤੇ ਛੇਤੀ ਚੁਲੜੀਆਂ ਪੈਣ ਲੱਗਦੀਆਂ ਹਨ। ਭਾਰ ਵਧਣਾ। ਜ਼ਿਆਦਾ ਮਠਿਆਈਆਂ 'ਚ ਖਾਲੀ ਕੈਲੋਰੀਆਂ ਹੁੰਦੀਆਂ ਹਨ, ਜੋ ਭਾਰ ਵਧਾਉਣ ਦਾ ਸਭ ਤੋਂ ਵੱਡਾ ਕਾਰਨ ਹੈ। ਅਗਲਾ ਸੰਕੇਤ ਹੈ ਦੰਦ ਦੀ ਸੜਨ ਅਤੇ ਕੈਵਿਟੀ। ਖੰਡ ਬੈਕਟੀਰੀਆ ਦੇ ਨਾਲ ਮਿਲ ਕੇ ਐਸਿਡ ਬਣਾਉਂਦਾ ਹੈ, ਜੋ ਦੰਦਾਂ ਨੂੰ ਖਰਾਬ ਕਰਦੀ ਹੈ ਤੇ ਕੈਵਿਟੀ ਪੈਦਾ ਕਰਦੀ ਹੈ। ਇਸ ਦੇ ਨਾਲ ਹੀ ਸੁੱਜੇ ਹੋਏ ਪੈਰ ਵੀ ਇੱਕ ਸੰਕੇਤ ਹੈ। ਖੰਡ ਦੇ ਅਧਿਕ ਮਾਤਰਾ ਨਾਲ ਖਪਤ ਕਰਨਾ ਸਰੀਰ ਵਿੱਚ ਇਨਫੈਕਸ਼ਨ ਨੂੰ ਵਧਾ ਸਕਦਾ ਹੈ, ਜੋ ਪੈਰਾਂ ਵਿੱਚ ਸੂਜਨ ਪੈਦਾ ਕਰ ਸਕਦੀ ਹੈ। ਅੰਤ ਵਿੱਚ ਪਾਚਨ ਦੀ ਸਮੱਸਿਆ ਵੀ ਇਸ ਗੱਲ ਦੀ ਨਿਸ਼ਾਨੀ ਹੋ ਸਕਦੀ ਹੈ। ਜ਼ਿਆਦਾ ਖੰਡ ਖਾਣ ਨਾਲ ਪੇਟ ਦੀਆਂ ਸਮੱਸਿਆਵਾਂ ਵੱਧ ਸਕਦੀਆਂ ਹਨ, ਜਿਵੇਂ ਕਿ ਗੈਸ ਜਾਂ ਕਬਜ਼। ਇਹ ਸਾਰੇ ਸੰਕੇਤ ਸਾਨੂੰ ਇਸ ਗੱਲ ਦਾ ਸੰਕੇਤ ਦਿੰਦੇ ਹਨ ਕਿ ਸਾਨੂੰ ਖੁਰਾਕ ਵਿੱਚ ਖੰਡ ਦੀ ਮਾਤਰਾ ਨੂੰ ਕਾਬੂ ਵਿੱਚ ਰੱਖਣ ਦੀ ਲੋੜ ਹੈ। ਇਸ ਤਰ੍ਹਾਂ ਦੀ ਹੋਰ ਹੈਲਥ ਟਿਪ ਲਈ ਬਣੇ ਰਹੋ Daily Health ਦੇ ਨਾਲ।
ਕੀ ਤੁਸੀਂ ਸੋਚਦੇ ਹੋ ਤੁਸੀਂ ਬਹੁਤ ਜ਼ਿਆਦਾ ਖੰਡ ਖਾ ਰਹੇ ਹੋ? ਤਾਂ ਆਓ ਅੱਜ ਜਾਣਦੇ ਹਾਂ ਉਹ ਕੁਝ ਆਮ ਸੰਕੇਤ ਜੋ ਇਸ ਗੱਲ ਦਾ ਪਤਾ ਲਗਾਉਣ ਵਿੱਚ ਮਦਦ ਕਰ ਸਕਦੇ ਹਨ। ਪਹਿਲਾ ਸੰਕੇਤ, ਖਾਣ ਦੀ ਹੋਰ ਲਾਲਸਾ ਹੋਣਾ। ਜੇ ਤੁਸੀਂ ਮਿੱਠਾ ਖਾਣ ਤੋਂ ਬਾਅਦ ਵੀ ਹੋਰ ਮਿੱਠੇ ਦੀ ਤਹਿ ਮਹਿਸੂਸ ਕਰਦੇ ਹੋ, ਤਾਂ ਇਹ ਦੱਸਦਾ ਹੈ ਕਿ ਤੁਸੀਂ ਆਪਣੀ ਖੁਰਾਕ ਵਿੱਚ ਬਹੁਤ ਜ਼ਿਆਦਾ ਖੰਡ ਸ਼ਾਮਿਲ ਕੀਤੀ ਹੋਈ ਹੈ। ਦੂਜਾ ਸੰਕੇਤ, ਵੱਧਦੀਆਂ ਝੁਰੜੀਆਂ। ਜ਼ਿਆਦਾ ਖੰਡ ਸਾਡੇ ਸਰੀਰ 'ਚ ਕੋਲਾਜਨ ਨੂੰ ਨੁਕਸਾਨ ਪਹੁੰਚਾਉਂਦੇ ਹਨ, ਜਿਸ ਨਾਲ ਚਮੜੀ ਤੇ ਛੇਤੀ ਝੁਰੜੀਆਂ ਪੈਣ ਲੱਗਦੀਆਂ ਹਨ। ਭਾਰ ਵਧਣਾ। ਜ਼ਿਆਦਾ ਮਠਿਆਈਆਂ 'ਚ ਖਾਲੀ ਕੈਲੋਰੀਆਂ ਹੁੰਦੀਆਂ ਹਨ, ਜੋ ਭਾਰ ਵਧਾਉਣ ਦਾ ਸਭ ਤੋਂ ਵੱਡਾ ਕਾਰਨ ਹੈ। ਅਗਲਾ ਸੰਕੇਤ ਹੈ ਦੰਦ ਦੀ ਸੜਨ ਅਤੇ ਕੈਵਿਟੀ। ਖੰਡ ਬੈਕਟੀਰੀਆ ਦੇ ਨਾਲ ਮਿਲ ਕੇ ਐਸਿਡ ਬਣਾਉਂਦਾ ਹੈ, ਜੋ ਦੰਦਾਂ ਨੂੰ ਖਰਾਬ ਕਰਦੀ ਹੈ ਤੇ ਕੈਵਿਟੀ ਪੈਦਾ ਕਰਦੀ ਹੈ। ਇਸ ਦੇ ਨਾਲ ਹੀ ਸੁੱਜੇ ਹੋਏ ਪੈਰ ਵੀ ਇੱਕ ਸੰਕੇਤ ਹੈ। ਖੰਡ ਦੇ ਅਧਿਕ ਮਾਤਰਾ ਨਾਲ ਖਪਤ ਕਰਨਾ ਸਰੀਰ ਵਿੱਚ ਇਨਫੈਕਸ਼ਨ ਨੂੰ ਵਧਾ ਸਕਦਾ ਹੈ, ਜੋ ਪੈਰਾਂ ਵਿੱਚ ਸੂਜਨ ਪੈਦਾ ਕਰ ਸਕਦੀ ਹੈ। ਅੰਤ ਵਿੱਚ ਪਾਚਨ ਦੀ ਸਮੱਸਿਆ ਵੀ ਇਸ ਗੱਲ ਦੀ ਨਿਸ਼ਾਨੀ ਹੋ ਸਕਦੀ ਹੈ। ਜ਼ਿਆਦਾ ਖੰਡ ਖਾਣ ਨਾਲ ਪੇਟ ਦੀਆਂ ਸਮੱਸਿਆਵਾਂ ਵੱਧ ਸਕਦੀਆਂ ਹਨ, ਜਿਵੇਂ ਕਿ ਗੈਸ ਜਾਂ ਕਬਜ਼। ਇਹ ਸਾਰੇ ਸੰਕੇਤ ਸਾਨੂੰ ਇਸ ਗੱਲ ਦਾ ਸੰਕੇਤ ਦਿੰਦੇ ਹਨ ਕਿ ਸਾਨੂੰ ਖੁਰਾਕ ਵਿੱਚ ਖੰਡ ਦੀ ਮਾਤਰਾ ਨੂੰ ਕਾਬੂ ਵਿੱਚ ਰੱਖਣ ਦੀ ਲੋੜ ਹੈ। ਇਸ ਤਰ੍ਹਾਂ ਦੀ ਹੋਰ ਹੈਲਥ ਟਿਪ ਲਈ ਬਣੇ ਰਹੋ Daily Health ਦੇ ਨਾਲ।